ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਕੁਝ ਪੁਆਇੰਟ ਸਾਂਝੇ ਕਰਨ ਜਾ ਰਹੀ ਹਾਂ ਜੋ ਕਿ ਪ੍ਰੈਗਨੈਂਟ ਵੂਮੈਨਸ ਨੂੰ ਧਿਆਨ ਵਿੱਚ ਰੱਖਣੇ ਚਾਹੀਦੇ ਹਨ। ਜਿਵੇਂ ਕਿ ਸਭ ਤੋਂ ਪਹਿਲਾਂ ਕਿ ਜ਼ਰੂਰੀ ਆ, ਅਸੀਂ ਸਭ ਚਾਹੁੰਦੇ ਹਾਂ ਕਿ ਨਾਰਮਲ ਡਿਲੀਵਰੀ ਹੋਵੇ, ਹੈ ਨਾ, ਕਿ ਜੋ ਸੀ ਸੈਕਸ਼ਨ ਹੁੰਦਾ ਏ ਉਹਦੇ ਨਾਲ ਬਾਅਦ ਦੇ ਵਿੱਚ ਬਹੁਤ ਕੰਪਲੀਕੇਸ਼ਨਸ ਆਉਂਦੀਆਂ ਨੇ। ਸੋ ਅੱਜ ਆਪਾਂ ਗੱਲ ਕਰਾਂਗੇ ਕਿ ਨਾਰਮਲ ਡਿਲੀਵਰੀ ਦੇ ਲਈ ਕਿਹੜੇ-ਕਿਹੜੇ ਪੁਆਇੰਟ ਜ਼ਰੂਰੀ ਹਨ। ਸਭ ਤੋਂ ਪਹਿਲਾਂ ਤਾਂ ਤੁਹਾਡੀ ਜੋ ਸਲੀਪਿੰਗ ਪੋਜੀਸ਼ਨ ਆ ਉਹ ਸਹੀ ਹੋਣੀ ਚਾਹੀਦੀ ਆ। ਇੱਕ ਪ੍ਰੈਗਨੈਂਟ ਵੂਮੈਨ ਨੂੰ ਹਮੇਸ਼ਾ ਲੈਫਟ ਸਾਈਡ ਨੂੰ ਹੀ ਸੌਣਾ ਚਾਹੀਦਾ ਏ। ਨੰਬਰ ਦੋ, ਜਦੋਂ ਵੀ ਮਤਲਬ ਤੁਸੀਂ ਪ੍ਰੈਗਨੈਂਟ ਹੋ ਤਾਂ ਤੁਹਾਨੂੰ ਸਮੇਂ-ਸਮੇਂ 'ਤੇ ਡਾਕਟਰੀ ਚੈੱਕਅਪ ਕਰਵਾਉਣਾ ਚਾਹੀਦਾ ਆ। ਕਦੇ ਵੀ ਇਸ ਚੀਜ਼ ਨੂੰ ਡਿਲੇ ਨਹੀਂ ਕਰਨਾ ਚਾਹੀਦਾ ਕਿ ਅੱਜ ਨਹੀਂ ਕੱਲ੍ਹ ਚਲੇ ਜਾਵਾਂਗੇ। ਥੋੜ੍ਹਾ ਅਗਰ ਤੁਹਾਡੀ ਹੈਲਥ ਇਸ਼ੂਜ਼ ਆ ਰਹੇ ਆ ਕੋਈ ਤਾਂ ਪ੍ਰੋਪਰ ਡਾਕਟਰ ਨੂੰ ਕੰਸਲਟ ਕਰੋ। ਨੰਬਰ ਤਿੰਨ, ਅਗਰ ਤੁਸੀਂ ਫ੍ਰੀ ਹੋ ਤਾਂ ਫ੍ਰੀ ਟਾਈਮ ਕੁਛ ਵਧੀਆ ਮਿਊਜ਼ਿਕ ਸੁਣੋ, ਗੁਰਬਾਣੀ ਸੁਣੋ, ਹੈ ਨਾ, ਸ਼ਬਦ ਸੁਣੋ, ਤਾਂ ਜਿਹਦੇ ਨਾਲ ਤੁਹਾਡਾ ਤੁਸੀਂ ਰਿਲੈਕਸ ਫੀਲ ਕਰੋਗੇ। ਨੰਬਰ ਚਾਰ, ਤੁਹਾਡਾ ਜੋ ਈਟਿੰਗ ਹੈਬਿਟਸ ਹੈ ਉਹ ਹੈਲਦੀ ਹੋਣੀਆਂ ਚਾਹੀਦੀਆਂ। ਤੁਹਾਡੇ ਫੂਡ ਦੇ ਵਿੱਚ ਕਾਰਬੋਹਾਈਡਰੇਟ, ਆਇਰਨ, ਕੈਲਸ਼ੀਅਮ, ਹੈ ਨਾ, ਇਹ ਸਾਰਾ ਕੁਛ ਹੋਣਾ ਚਾਹੀਦਾ। ਜਿੰਨਾ ਹੋ ਸਕੇ ਤਾਂ ਜਿਹੜੇ ਤੁਹਾਡੇ ਸਪਾਈਸੀ ਫੂਡਸ ਹੁੰਦੇ ਆ, ਜੰਕ ਫੂਡਸ ਹੁੰਦੇ ਆ, ਉਹਨਾਂ ਨੂੰ ਅਵੋਇਡ ਕਰੋ। ਹੁੰਦੀ ਹੈ ਕਰੇਵਿੰਗ ਹਰ ਇੱਕ ਨੂੰ ਕਿ ਹਾਂਜੀ ਅਸੀਂ ਥੋੜ੍ਹਾ ਸਪਾਈਸੀ ਖਾਣ ਨੂੰ ਮਨ ਕਰਦਾ ਹੈ, ਤਾਂ ਉਹ ਖਾਣਾ ਸਿਰਫ ਕਰੇਵਿੰਗ ਨੂੰ ਦੂਰ ਕਰਨ ਲਈ, ਠੀਕ ਹੈ, ਭੁੱਖ ਮਿਟਾਉਣ ਲਈ ਨਹੀਂ, ਢਿੱਡ ਭਰਨ ਲਈ ਆਪਾਂ ਸਪਾਈਸੀ ਨਹੀਂ ਖਾਣਾ। ਇਹ ਬਹੁਤ ਹਾਰਮਫੁਲ ਹੁੰਦਾ ਆ ਅਤੇ ਬਾਅਦ ਦੇ ਵਿੱਚ ਕਾਫੀ ਜ਼ਿਆਦਾ ਪ੍ਰੋਬਲਮਸ ਕ੍ਰੀਏਟ ਹੋ ਜਾਂਦੀਆਂ ਆ। ਨੈਕਸਟ, ਤੁਹਾਨੂੰ ਵੱਧ ਤੋਂ ਵੱਧ ਪਾਣੀ ਦਾ ਸੇਵਨ ਕਰਨਾ ਚਾਹੀਦਾ ਹੈ। ਪਾਣੀ ਜਿੰਨਾ ਹੋ ਸਕੇ ਉਨਾ ਪੀਓ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵਧੀਆ ਆ। ਕੋਈ ਵੀ ਇਨਫੈਕਸ਼ਨ ਹੁੰਦੀ ਆ, ਹੈ ਨਾ, ਤਾਂ ਉਹਨੂੰ ਰਿਮੂਵ ਕਰ ਦਿੰਦਾ ਆ। ਨੈਕਸਟ, ਤੁਹਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਆ, ਜੋ ਕਿ ਬਹੁਤ ਜ਼ਰੂਰੀ ਆ ਇੱਕ ਹੈਲਦੀ ਪ੍ਰੈਗਨੈਂਸੀ ਲਈ ਅਤੇ ਨੋਰਮਲ ਡਿਲੀਵਰੀ ਲਈ, ਕਿਉਂਕਿ ਨੋਰਮਲ ਡਿਲੀਵਰੀ ਬਹੁਤ ਜ਼ਿਆਦਾ ਵਧੀਆ ਰਹਿੰਦੀ ਹੈ ਲਾਈਫ ਲੌਂਗ ਪ੍ਰੋਸੈਸ ਦੇ ਵਿੱਚ, ਕਿਉਂਕਿ ਸੀ ਸੈਕਸ਼ਨ ਤੋਂ ਬਾਅਦ ਤੁਹਾਡੀ ਲਾਈਫ ਪਹਿਲਾਂ ਵਰਗੀ ਨਹੀਂ ਹੋ ਸਕਦੀ। ਤੁਸੀਂ ਜਿੰਨਾ ਮਰਜ਼ੀ ਕਹਿ ਲਓ, ਤੁਹਾਨੂੰ ਪੇਨਸ ਸਟਾਰਟ ਹੋ ਜਾਂਦੀਆਂ ਆ, ਤੁਹਾਡੀ ਬੋਡੀ ਦੇ ਵਿੱਚ ਕਿਤੇ ਵੀ ਪੇਨ ਹੁੰਦੀ ਆ, ਤੁਸੀਂ ਨਹੀਂ ਸਹਿ ਸਕਦੇ, ਹੈ ਨਾ। ਤਾਂ ਮਤਲਬ ਇਹ ਲਾਈਫ ਲੌਂਗ ਤੁਹਾਡੀ ਹੈਲਥ ਪਹਿਲਾਂ ਵਰਗੀ ਨਹੀਂ ਹੁੰਦੀ, ਤਾਂ ਤੁਹਾਨੂੰ ਐਕਸਰਸਾਈਜ਼ਸ ਕਰਨੀਆਂ ਚਾਹੀਦੀਆਂ ਹਨ, ਠੀਕ ਹੈ। ਤਾਂ ਉਹ ਵੀ ਮੈਂ ਅੱਗੇ ਵੀਡੀਓ ਅਪਲੋਡ ਕਰੂੰਗੀ ਕਿ ਕਿਹੜੀ ਕਿਹੜੀ ਐਕਸਰਸਾਈਜ਼ ਕਿਸ ਮੰਥ ਦੇ ਵਿੱਚ ਕਰਨੀ ਚਾਹੀਦੀ ਆ। ਤਾਂ ਅਗਰ ਤੁਹਾਡਾ ਨਾਈਨਥ ਮੰਥ ਚੱਲ ਰਿਹਾ ਹੈ ਤਾਂ ਤੁਹਾਨੂੰ ਥੋੜ੍ਹਾ ਬੈਠ ਕੇ, ਹੈ ਨਾ, ਵੋਕ ਕਰਨੀ ਚਾਹੀਦੀ ਆ ਅਤੇ ਹੋ ਸਕੇ ਝਾੜੂ ਲਗਾਓ, ਪੋਚਾ ਲਗਾਉਣ ਦੀ ਕੋਸ਼ਿਸ਼ ਕਰੋ ਥੋੜ੍ਹਾ। ਐਵੇਂ ਨਹੀਂ ਕਿ ਤੁਸੀਂ ਥੱਕ ਰਹੇ ਹੋ, ਕੰਮ ਕਰ ਰਹੇ ਹੋ, ਧੱਕੇ ਨਾਲ ਕੰਮ ਕਰ ਰਹੇ ਹੋ। No, it's not a good thing. ਤੁਸੀਂ ਕੰਮ ਕਰੋ, ਥੋੜ੍ਹਾ ਥੋੜ੍ਹਾ ਕਰੋ, ਠੀਕ ਹੈ, ਕਿਉਂਕਿ ਜਿਹੜਾ ਆਪਾਂ ਪੋਚਾ ਲਗਾਉਂਦੇ ਹਾਂ ਨਾ, ਤਾਂ ਉਹ ਬਹੁਤ ਜ਼ਿਆਦਾ ਫਾਇਦੇਮੰਦ ਹੋ ਜਾਂਦਾ ਆ ਨੋਰਮਲ ਡਿਲੀਵਰੀ ਦੇ ਵਿੱਚ, ਠੀਕ ਹੈ। ਅੱਗੇ ਵੀ ਇੱਦਾਂ ਦੀਆਂ ਹੋਰ ਵੀਡੀਓਜ਼ ਸ਼ੇਅਰ ਕਰੂੰਗੀ, ਠੀਕ ਹੈ, ਜਿਹਦੇ ਵਿੱਚ ਮੈਂ ਹੋਰ ਟਿਪਸ ਲੈ ਕੇ ਆਵਾਂਗੀ। ਅਗਰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਰਿਓ ਅਤੇ subscribe ਕਰਿਓ ਚੈਨਲ ਨੂੰ। ਧੰਨਵਾਦ।